ਅੱਖ ਐਸੀ ਚੀਜ਼ ਹੈ, ਇਹ ਜੁੱਤੀਆਂ ਵੀ ਪਵਾ ਦਿੰਦੀ ਹੈ ਤੇ ਜੋੜ ਵੀ ਮਿਲਾ ਦਿੰਦੀ ਹੈ। ਆਪੇ ਹੀ ਸਮਝ ਲਿਓ ਕੀ ਕਹੀ ਜਾਣਾ। ਜੇ ਕਿਤੇ ਟੇਢੀ ਮੇਢੀ ਹੋ ਜਾਵੇ ਤਾਂ ਸੈਂਡਲ ਵੀ ਲਹਿ ਜਾਂਦਾ। ਜੇ ਕਿਤੇ ਅੱਖ ਪਸੰਦ ਆ ਜਾਵੇ ਫਿਰ ਬੰਦੇ ਦਾ ਵਿਆਹ ਵੀ ਹੋ ਜਾਂਦਾ, ਫਿਰ ਗਾਂਹ ਕੰਮ ਵਧ ਹੀ ਜਾਂਦਾ, ਬੱਚੇ ਵੀ ਵਿਆਹੇ ਜਾਂਦੇ ਆ। ਕਹਿਣ ਦਾ ਮਕਸਦ ਵੀ ਜੋੜੀ ਬਣ ਜਾਂਦੀ ਹੈ, ਅੱਖ ਇਹੋ ਜਿਹੀ ਚੀਜ਼ ਹੈ। ਕਈਆਂ ਦੀ ਤੱਕਣੀ ਇਹੋ ਜਿਹੀ ਹੁੰਦੀ ਹੈ, ਚਿਹਰਾ ਇਹੋ ਜਿਹਾ ਦਿੱਤਾ ਹੁੰਦਾ ਖੁਦਾ ਨੇ, ਰੱਬ ਨੇ, ਵੀ ਉਹਦੀ ਝਾਕਣੀ, ਉਹਦੀ ਤੱਕਣੀ ਦੇਖ ਕੇ ਬੰਦਾ ਫਿਦਾ ਹੋ ਜਾਂਦਾ, ਉਹਦੇ ਹੋਸ਼ ਉੱਡ ਜਾਂਦੇ ਆ। ਕਈ ਚਿਹਰਿਆਂ ਨੂੰ ਗਰੂਰ ਹੁੰਦਾ ਵੀ ਮੈਂ ਬਹੁਤ ਸੋਹਣਾ ਹਾਂ। ਹਰ ਚੀਜ਼ ਦਾ ਤੋੜ ਰੱਬ ਨੇ ਭੇਜਿਆ ਦੁਨੀਆ ਤੇ। ਜੇ ਕੋਈ ਹੰਕਾਰੀ ਹੈ, ਉਹਦਾ ਹੰਕਾਰ ਤੋੜਨ ਵਾਸਤੇ ਕੋਈ ਭੇਜਿਆ। ਜੇ ਕੋਈ ਚੀਜ਼ ਸੋਹਣੀ ਹੈ, ਉਹਨੂੰ ਸਾਂਭਣ ਵਾਲਾ, ਉਹਦੀ ਕਦਰ ਕਰਨ ਵਾਲਾ ਵੀ ਰੱਬ ਨੇ ਭੇਜਿਆ। ਸੋ ਜੇ ਤੁਹਾਡੇ ਮਹਿਬੂਬ ਦੀ ਅੱਖ ਦੇ ਵਿੱਚ ਨਸ਼ਾ ਹੋਵੇ ਤਾਂ ਤੁਹਾਨੂੰ ਦਾਰੂ ਪੀਣ ਦੀ ਲੋੜ ਨਹੀਂ। ਪਰ ਫੇਰ ਵੀ ਉਹ ਕਹਿੰਦਾ ਅੱਖਾਂ ਚੋਂ ਨਾਜਾਇਜ਼ ਵਿਕੀ ਜਾਂਦੀ ਆ, ਆਜੋ ਪੁਲਿਸ ਵਾਲਿਓ ਭਾਈ, ਛਾਪਾ ਮਾਰ ਲਓ ਆ ਕੇ। ਸੋ ਬਹੁਤ ਸੋਹਣਾ ਗੀਤ ਹੈ, ਮੇਰੇ ਬਹੁਤ ਹੀ ਸਤਿਕਾਰਯੋਗ, ਮੇਰੇ ਲਈ ਰੱਬ ਹੈ, the one and only, the legend, ਉਸਤਾਦ ਲੋਕ, ਕਲੀਆਂ ਦੇ ਬਾਦਸ਼ਾਹ ਸ਼੍ਰੀ ਕੁਲਦੀਪ ਮਾਣਕ ਸਾਹਿਬ, ਮਾਈ ਗ੍ਰੈਂਡਫਾਦਰ, ਜਿਨ੍ਹਾਂ ਕਰਕੇ ਮੈਨੂੰ ਤੁਸੀਂ ਲੋਕ ਇੰਨਾ ਪਿਆਰ ਕਰਦੇ ਆ। ਮੈਂ ਇੱਕ ਗੱਲ ਕਹਿੰਦਾ ਨਾ ਵੀ ਇਹੋ ਜਿਹੇ ਭਲਵਾਨ ਦਾ ਵੀ ਕੀ ਫਾਇਦਾ, ਉਹਦੇ ਘਰੇ ਭਲਵਾਨ ਹੀ ਨਾ ਪੈਦਾ ਹੋਣ। ਅਸੀਂ ਉਹ ਭਲਵਾਨ ਦੇ ਖਾੜੇ ਦੀ ਜਿਹੜੀ ਗੁਰਜ ਹੈ ਜਾਂ ਗੱਦੀ ਹੋਰ ਪਾਸੇ ਨਹੀਂ ਜਾਣ ਦਿੱਤੀ, ਚਾਹੇ ਦੋ ਤਾਂ ਸੀ। ਮੇਰੀ ਵਿਰਾਸਤ ਦੇ ਵਿੱਚ ਉਹ ਚੀਜ਼ਾਂ ਆਈਆਂ ਨੇ ਤੇ ਮੈਂ ਬਹੁਤ ਕੋਸ਼ਿਸ਼ ਕਰ ਰਿਹਾ ਸਾਂਭਣ ਦੀ। ਬਾਕੀ ਤੁਹਾਡੇ ਸਿਰ ਤੇ, ਜੇ ਤੁਸੀਂ ਪਿਆਰ ਕਰਦੇ ਰਹੋਗੇ, ਇਹ ਸਾਹ ਚੱਲਦੇ ਰਹਿਣਗੇ, ਲੋਕਾਂ ਦਾ ਸਾਥ ਰਹੂਗਾ ਤਾਂ ਸਾਂਭੀ ਜਾਵਾਂਗੇ। ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਤੈਨੂੰ ਸਾਧ ਨਾਲ ਕੀ, ਤੈਨੂੰ ਚੋਰ ਨਾਲ ਕੀ, ਤੂੰ ਆਪਣੀ ਨਿਬੇੜ, ਤੈਨੂੰ ਹੋਰ ਨਾਲ ਕੀ। ਮੈਂ ਨਾ ਤਾਂ ਕਿਸੇ ਤੇ ਕਦੇ ਮੱਚਿਆ, ਨਾ ਕਦੇ ਕਿਸੇ ਨੂੰ ਕੁਛ ਕਿਹਾ, ਆਪਦੀ ਮੌਜ 'ਚ ਰਹੀਦਾ। ਜੇ ਦਿਲ ਕਰਦਾ ਕੋਈ ਬੁਲਾ ਲੇ, ਨਹੀਂ ਦਿਲ ਕਰਦਾ ਮੂੰਹੋਂ ਬੁਲਾਵੇ ਨਾ, ਕੋਈ ਚੱਕਰ ਨਹੀਂ। ਹਰ ਬੰਦੇ ਦੀ ਆਪਣੀ ਆਪਣੀ ਜੀਭ ਦਾ ਸਵਾਦ ਹੈ, ਬੋਲ ਕੇ ਗੱਲ ਲੈਣਾ ਨਹੀਂ ਚਾਹੀਦਾ। ਹੋਏ ਅੱਖਾਂ 'ਚ ਨਜਾਇਜ਼ ਵਿਕਦੀ, ਹੋਏ ਅੱਖਾਂ 'ਚ ਨਜਾਇਜ਼ ਵਿਕਦੀ, ਅੱਖਾਂ 'ਚ ਨਜਾਇਜ਼ ਵਿਕਦੀ, ਛਾਪਾ ਮਾਰ ਲੋ ਪੁਲਿਸ ਜਾ ਕੇ। ਪੀਣ ਵਾਲੇ ਲੱਖ ਬੋਤਲਾਂ,
ਬਿਨਾਂ ਪੀਤੇ ਉੱਠ ਗਏ ਨੇ ਕੁਛ ਖਾ ਕੇ।
ਹੋ ਪੀਣ ਵਾਲੇ ਲੱਖ ਬੋਤਲਾਂ।
ਹੋਏ ਅੱਖਾਂ 'ਚ ਨਜਾਇਜ਼ ਵਿਕਦੀ, ਅੱਖਾਂ 'ਚ ਨਜਾਇਜ਼ ਵਿਕਦੀ, ਛਾਪਾ ਮਾਰ ਲੋ ਪੁਲਸੀਆ।
ਹੋ ਕੇ
ਹੋ ਪੀਣ ਵਾਲੇ ਲੱਖ ਬੋਤਲਾਂ,
ਬਿਨ ਪੀਤੀ ਉੱਠ ਗਏ ਨੇ ਕਸ਼ ਖਾ ਕੇ।
ਹੋ ਪੀਣ ਵਾਲੇ ਲੱਖ ਬੋਤਲਾਂ। ਹੋਏ ਰੰਗ ਉਹਨਾਂ ਅੱਖੀਆਂ ਦਾ, ਸੌ ਰੱਬ ਦੀ ਸ਼ਰਬਤੀ ਕੋਰਾ। ਹਾਣੀਆਂ ਨੂੰ ਠੱਗਦਾ ਫਿਰੇ ਤੂੰ ਨਾਰ ਗਜਨਾ ਦਾ ਡੋਰ। ਹੋਏ ਥਾਂ ਦਿੰਦੀ ਮਾਰ ਮਿੱਤਰੋ, ਥਾਂ ਦਿੰਦੀ ਮਾਰ ਮਿੱਤਰੋ, ਝਾਕ ਲਵੇ ਨਾ ਕਿਤੇ ਅੱਖਾਂ 'ਚ ਨਜਾਇਜ਼ ਵਿਕਦੀ,
ਮੁਸਕਾ ਕੇ ਛਾਪਾ ਮਾਰ ਲੋ ਪੁਲਸੀ ਹੋ ਆ ਕੇ।
ਓਏ ਅੱਖਾਂ 'ਚ ਨਜਾਇਜ਼ ਵਿਕਦੀ। ਹੋ ਰਾਖੀ ਕਰੇ ਹੁਸਨਾਂ ਦੀ ਨਾਗ ਮੇਦਾ ਧੌਣ ਤਾਂ ਕਾਲਾ। ਅੰਗ ਲੱਗੂ ਨਖਰੋ ਦੇ ਕੋਈ ਵੱਡਿਆਂ ਨਸੀਬਾਂ ਵਾਲਾ। ਹੋ ਸੁਰਗਾਂ ਨੂੰ ਜਾਓ ਮਿੱਤਰੋ, ਸੁਰਗਾਂ ਨੂੰ ਜਾਓ ਮਿੱਤਰੋ, ਘਰੋਂ ਸਿੱਧੀਆਂ ਪੌੜੀਆਂ।
ਲਾ ਕੇ
ਅੱਖਾਂ 'ਚ ਨਜਾਇਜ਼ ਵਿਕਦੀ,
ਛਾਪਾ ਮਾਰ ਲੋ ਪੁਲਸੀ ਹੋ ਆ ਕੇ।
ਓਏ ਅੱਖਾਂ 'ਚ ਨਜਾਇਜ਼ ਵਿਕਦੀ।
ਹੋ ਬੱਤੀਆਂ ਗੁਲਾਬ ਦੀਆਂ ਬੁੱਲ ਹੱਸਣੋਂ ਕਦੇ ਨਹੀਂ ਰਹਿੰਦੇ। ਮੁੰਡੇ ਖੁੰਡੇ ਗਿੱਲ ਵਰਗੇ ਉਹਦੀ ਦੀਦ ਨੂੰ ਤਰਸਦਾ ਰਹਿੰਦੇ। ਗਲੀਆਂ 'ਚ ਗੇੜੇ ਮਾਰਦਾ, ਗਲੀਆਂ 'ਚ ਗੇੜੇ ਮਾਰਦੇ, ਪੱਗਾਂ ਟੱਡੀਆਂ ਚਾਦਰੇ ਪਾ ਕੇ ਪਾ ਕੇ ਅੱਖਾਂ 'ਚ ਨਜਾਇਜ਼ ਵਿਕਦੀ,
ਛਾਪਾ ਮਾਰ ਲੋ ਪੁਲਸੀਓ ਆ ਕੇ।
ਓਏ ਅੱਖਾਂ 'ਚ ਨਜਾਇਜ਼ ਵਿਕਦੀ।